ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਆਤਲਾ ਕਲਾਂ, ਤਹਿਸੀਲ ਜੋਗਾ ਤੇ ਜ਼ਿਲ੍ਹਾ ਮਾਨਸਾ। ਇੱਕ ਬਹੁਤ ਸ਼ਾਨਦਾਰ ਕੱਟਾ ਦਿਖਾਵਾਂਗੇ, ਬਹੁਤ ਚੰਗੀ ਕੁਆਲਿਟੀ ਦਾ ਹੈ, ਦੰਦਾਂ 'ਚ ਹੀ ਹੈ ਤੇ ਮਾਦਰ ਫਾਦਰ ਦੇ ਚੰਗੇ ਰਿਕਾਰਡ ਵਾਲਾ ਖੜਾ ਇੱਕ ਘਰੇਲੂ ਸੱਜਣ ਕੋਲੇ ਆ। ਤੇ ਬਾਈ ਕਹਿੰਦਾ ਵੇਚਣਾ ਇਹ ਤਾਂ ਵੀ ਸਾਂਭ ਸੰਭਾਲ ਦੀ ਦਿੱਕਤ ਆ, ਬਾਈ ਹੋਰੀ ਇਕੱਲੇ ਨੇ, ਪਸ਼ੂਆਂ ਦੀ ਗਿਣਤੀ ਥੋੜੀ ਜ਼ਿਆਦਾ, ਤਾਂ ਕਰਕੇ ਵੇਚਣਾ। ਤੇ ਸਾਂਭਿਆ ਸੂਮਿਆ ਚੰਗਾ ਬਾਈ ਨੇ, ਕੱਦ ਵਿੱਡ ਲੰਬਾਈ ਲੰਬੂਈ ਹਰੇਕ ਪੱਖ ਤੋਂ ਸੌ ਦਾ ਸੌ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ, ਖੋਲ ਕੇ ਤੋੜ ਕੇ ਦਿਖਾ ਦਾਂਗੇ। ਤੇ ਜਿਹੜੀ ਰੇਟ ਵੇਟ ਵਾਲੀ ਗੱਲਬਾਤ ਆ ਉਹ ਬਾਈ ਕਹਿੰਦਾ ਕਰ ਲਾਂਗੇ ਫੋਨ ਤੇ, ਕੋਈ ਜੈਨੂਅਨ ਜਿਹਾ ਰੇਟ ਹੀ ਹੋਊਗਾ ਹਰੇਕ ਸੱਜਣ ਦੀ ਪਹੁੰਚ ਵਾਲਾ। ਬਾਕੀ ਬਾਈ ਨੂੰ ਬੁਲਾ ਲੈਂਦੇ ਆ। ਆਜੋ ਜੀ। ਹੋਰ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ।
ਚੜ੍ਹਦੀ ਕਲਾ।
ਹਾਂਜੀ।
ਨਾਮ ਕੀ ਹੈ ਜੀ ਆਪਣਾ?
ਨਾਮ ਕੁਲਦੀਪ ਸਿੰਘ ਜੀ।
ਕੁਲਦੀਪ ਸਿੰਘ।
ਹਾਂਜੀ।
ਤੇ ਜੇ ਗੱਲਬਾਤ ਕਰ ਲਈਏ ਕੁਲਦੀਪ ਬਾਈ, ਆਪਾਂ ਨੇ ਇਹ ਕੱਟਾ ਸੇਲ ਕਰਨਾ ਅੱਜ ਹਨਾ, ਕਹਿ ਲਈਏ ਵੇਚਣਾ ਪਿਓਰ ਪੰਜਾਬੀ ਚ ਕਹੀਏ।
ਹਾਂ, ਸੇਲ ਵਿੱਚ। ਹਾਂ ਹਾਂ ਬਈ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਉਮਰ ਬਈ ਚਾਰ ਦੰਦ ਆ ਬਈ, ਮੰਨ ਕੇ ਤਿੰਨ ਕੁ ਸਾਲਾਂ ਤੋਂ ਮਾੜਾ ਮੋਟਾ ਉੱਪਰ ਹੈ, ਦੋ ਢਾਈ ਕੁ ਮਹੀਨੇ।
ਹਾਂ ਠੀਕ ਆ ਗੱਲ, ਤਿੰਨ ਸਾਲ ਦੇ ਆਸੇ ਪਾਸੇ ਆ, ਦੰਦਾਂ 'ਚ ਪਿਓਰ ਚਾਰ ਦੰਦ ਹੈ।
ਹੂੰ ਆਸੇ ਪਾਸੇ। ਹਾਂ ਬਈ, ਚਾਰ ਦੰਦ।
ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਰਿਆ?
ਮਾਂ ਦਾ ਦੁੱਧ ਸੋਲਾਂ ਸਤਾਰਾਂ ਲੀਟਰ ਰਿਹਾ ਬਈ ਦੂਜੇ ਸੂਏ।
ਠੀਕ ਆ ਗੱਲ, ਤੋਰੀ ਬਾਈ ਖੋਲ ਕੇ ਆ ਜਾ ਇੱਕ ਵਾਰੀ। ਦੂਜੇ ਸੂਏ ਦਾ ਜਿਹੜਾ ਰਿਕਾਰਡ ਆ, ਰਿਕਾਰਡ ਬਾਈ ਕਹਿੰਦਾ ਇਹਦੀ ਮਾਂ ਦਾ ਰਿਹਾ ਸੋਲਾਂ ਤੋਂ ਸਤਾਰਾਂ ਲੀਟਰ। ਤੇ ਕੱਦ ਕਾਠ ਵੀ ਫੁੱਲ ਆ ਕੱਟੇ ਦਾ, ਲੰਬਾ ਵੀ ਫੁੱਲ ਆ। ਤੇ ਜਿਹੜੀ ਮੇਨ ਗੱਲ ਆ ਨਾ, ਆ ਗਿਆ ਜਮਾ ਜੈਡ ਬਲੈਕ ਪੂੰਝੜ ਤੱਕ, ਤੇ ਟੈਸਟੀਕਲ ਵਾਲੇ ਪੱਖ ਚ ਆ ਗਿਆ ਬਿਲਕੁਲ ਸਾਫ਼ ਤੇ ਪੱਧਰਾ। ਕਿਹੜੇ ਦਾ ਬਈ ਆਪ ਇਹ?
ਆ ਬਈ ਲਕਸ਼ਮੀ ਲਕਸ਼ਮੀ ਡੇਅਰੀ ਫਾਰਮ ਵਾਲੇ ਸਿਕੰਦਰ ਦਾ।
ਸਿਕੰਦਰ ਦਾ, ਲక్ష్ਮੀ ਵਾਲਿਆਂ ਦਾ।
ਹੂੰ ਹੂੰ ਹਾਂ ਹਾਂ, ਆਪ ਹੀ ਲਾਇਆ ਸੀ ਬਈ।
ਆਪਾਂ ਨੇ ਆਪ ਹੀ ਲਿਆ ਕੇ ਸੀਮਨ ਲਾਇਆ ਤਾ। ਠੀਕ ਹੈ ਗੱਲ ਆ।
ਹਾਂ।
ਸੀਮਨ ਬਾਈ ਕਹਿੰਦਾ ਆਪਣੇ ਹੱਥੀਂ ਆਪ ਲਿਆ ਕੇ ਲਵਾਇਆ। ਤੇ ਜਿਹੜੇ ਹਿਸਾਬ ਨਾਲ ਇਹਦੀ ਸੱਜਣੋਂ ਉਮਰ ਆ, ਦੰਦਾਂ ਜਿਵੇਂ ਬਾਈ ਨੇ ਦੱਸਿਆ ਨਾ ਚਾਰ ਦੰਦ, ਉੱਚਾ ਬਥੇਰਾ ਕੱਟਾ, ਕੱਦ ਵੀ ਫੁੱਲ ਆ, ਲੈਂਥ ਵੀ ਫੁੱਲ ਆ ਤੇ ਸਿੰਗ ਵੀ ਬੰਦ ਹੈ। ਬਣਾਇਆ ਬਣੂਇਆ ਤਾਂ ਨਹੀਂ ਸਿੰਗ ਜਾਂ ਪੈਰ ਇਹਦੇ, ਜਮਾ ਓਰੀਜਨਲ ਕਹਿ ਲਈਏ ਹਨਾ।
ਨਾ ਨਾ, ਕੁਛ ਨਹੀਂ ਕਰਾਇਆ ਬਈ, ਜਮਾ ਹੀ ਓਰੀਜਨਲ ਆ ਜਮਾ ਬਈ।
ਇੱਥੇ ਰੋਕ ਲਈ ਬਾਈ, ਘੁਮਾ ਕੇ ਮਾੜਾ ਜਿਹਾ ਉਰਲੇ ਬੰਨੇ ਫੇਸ ਕਰਕੇ ਰੋਕ ਲਈ, ਇਹ ਇੱਥੇ ਜੇ ਰੋਕ ਲਾ।
ਤੇ ਨਾ ਨਰਮ ਬਹੁਤ ਆ ਬਈ ਸਾਣਾ, ਜਿਵੇਂ ਪਸ਼ੂਆਂ ਚ ਆਮ ਹੀ ਰੱਖਦੇ ਆਪਾਂ।
ਠੀਕ ਆ ਗੱਲ।
ਹਾਂ, ਸੁਭਾਅ ਦਾ ਠੰਡਾ ਜਮਾ।
ਸੁਭਾਅ ਦਾ ਠੰਡਾ ਬਿਲਕੁਲ ਆ, ਸੁਭਾਅ ਦਾ ਬਾਈ ਕਹਿੰਦਾ ਆ ਗਿਆ ਬਿਲਕੁਲ ਠੰਡਾ ਸੀਲੇ ਆ ਬਾਈ, ਘੁਮਾ ਲੈ ਇੱਥੋਂ।
ਹੂੰ
ਤੇ ਇੱਕ ਖਾਸ ਗੱਲ ਇਹਦੀ ਹੋਰ ਆ ਵੀ ਬਾਈ ਕਹਿੰਦਾ ਇੱਕ ਤਾਂ ਇਹਦੇ ਸਿੰਗ ਸੁੰਗ ਨਹੀਂ ਬਣਵਾਏ ਵੇ, ਨਾ ਪੈਰ ਪੂਰ ਬਣਵਾਏ ਆ, ਆਪਾਂ ਕਹਿ ਸਕਦੇ ਆ ਵੀ ਓਰੀਜਨਲ ਹੀ ਆ ਹਰੇਕ ਪੱਖ ਤੋਂ।
ਓਰੀਜਨਲ ਆ ਸਾਰਾ ਕੁਛ ਬਈ। ਹੂੰ
ਤੇ ਆ ਗਿਆ ਜੈਡ ਬਲੈਕ, ਟੈਸਟੀਕਲ ਵਾਲੇ ਮਾਮਲੇ 'ਚ ਵੀ ਬਿਲਕੁਲ ਸਾਫ਼ ਆ। ਤੇ ਮੱਝਾਂ ਦੇ ਛੱਡਦੇ ਤਾਂ ਨਹੀਂ ਬਾਈ
ਪੂੰ ਪੂੰਛ ਵੀ ਜਮਾ ਜੈਡ ਬਲੈਕ ਕਾਲੀ ਆ ਬਈ।
ਆਪਾਂ, ਮੱਝਾਂ ਦੇ ਤਾਂ ਨਹੀਂ ਲੱਗੇ ਛੱਡਣ?
ਨਾ, ਛੱਡੇ ਛੱਡਣ ਲੱਗੇ ਨਹੀਂ ਬਈ ਆਪਾਂ।
ਹਾਂ, ਉਹ ਛੱਡਣ ਦੇ ਤਾਂ ਕਾਬਲ ਹੀ ਆ ਹਨਾ।
ਹਾਂ, ਕਾਬਲੀ ਆ। ਹਾਂ ਬਈ।
ਆ ਮੱਝਾਂ ਦੇ ਛੱਡਣ ਦੇ ਸੱਜਣੋਂ ਕਾਬਲ ਹੀ ਆ, ਜਿਹੜੇ ਭਰਾ ਨੇ ਲਿਜਾਣਾ ਤਕਰੀਬਨ ਤਕਰੀਬਨ ਜਾਂਦਿਆਂ ਸਾਰੀ ਛੱਡਣ ਵਾਲਾ ਸਿਸਟਮ ਆ।
ਹਾਂ।
ਜਿਵੇਂ ਬਾਈ ਨੇ ਦੱਸਿਆ ਵੀ ਸਾਂਭ ਸੰਭਾਲ ਕਰਕੇ ਪਸ਼ੂ ਜ਼ਿਆਦਾ ਹੋਣ ਕਰਕੇ ਨਾ ਬਾਈ ਨੇ ਛੱਡਿਆ ਨਹੀਂ, ਉਹ ਕਿਸੇ ਸੱਜਣ ਨੇ ਬਾਈ ਨੂੰ ਵਹਿਮ ਪਾਤਾ ਵੀ ਜੇ ਤੂੰ ਮੱਝਾਂ ਦੇ ਛੱਡਣ ਲੱਗ ਗਿਆ ਤਾਂ ਥੋੜਾ ਤੰਗ ਕਰਨ ਲੱਗ ਪਊਗਾ।
ਹੂੰ ਹੂੰ
ਉਦਾਂ ਦੀ ਵੈਸੇ ਇੱਲਤ ਕਰਦਾ ਕੋਈ ਨਹੀਂ, ਕੱਟਾ ਬੰਦ ਹੋ ਜੀ। ਤੇ ਫਾਦਰ ਇਹਦਾ ਕਿਹੜਾ ਦੱਸਿਆ ਸੀ ਬਾਈ? ਕੋਹੀਨੂਰ ਸਿਕੰਦਰ, ਸਿਕੰਦਰ ਲక్ష్ਮੀ ਵਾਲਿਆਂ ਦਾ।
ਨਾ ਬਈ, ਸਿਕੰਦਰ ਆ, ਸਿਕੰਦਰ ਲਕਸ਼ਮੀ।
ਤੇ ਇਹਦੀ ਮਾਂ ਹੈਗੀ ਆਪਣੇ ਕੋਲੇ?
ਹਾਂ, ਲਕਸ਼ਮੀ।
ਮਾਂ ਆਪਣੀ ਇਹਦੀ ਸੇਲ ਕਰਤੀ ਬਈ।
ਤੀਜੇ ਸੂਏ ਨੂੰ
ਹਾਂ, ਤੀਜੇ ਸੂਏ ਸੂਣ ਵਾਲੀ ਵੇਚਤੀ।
ਕਿੰਨਾ ਕੁ ਦੁੱਧ ਕੱਢਤਾ ਸੀ ਦੂਜੇ ਸੂਏ ਜੈਨੂਅਨ ਨੇ?
ਦੂਜੇ ਸੂਏ ਸੋਲਾਂ ਸਤਾਰਾਂ ਲੀਟਰ ਜਮਾ ਹੈਗਾ ਸੀ ਬਈ।
ਸੋਲਾਂ ਸਤਾਰਾਂ।
ਹੂੰ।
ਤੇ ਕਹਿਣ ਵਾਲਾ ਤਾਂ ਨਹੀਂ ਕਿਤੇ ਮੈਂ ਦਸ ਗਿਆਰਾਂ ਲੱਖ ਹੋਵੇ।
ਨਾ ਨਾ, ਕਹਿਣ ਵਾਲਾ ਨਹੀਂ, ਜਮਾ ਜਮਾ ਤੋਲ ਕੇ ਬਈ ਆਪਦਾ।
ਠੀਕ ਹੈ ਗੱਲ।
ਹਾਂ
ਹਾਂ, ਤੇ ਕੱਦ ਆ ਗਿਆ ਚੰਗਾ ਬਾਈ, ਨਾਲ ਖੜੀ ਜਾ ਕੇ ਪਰਲੇ ਬੰਨੇ। ਤੇ ਇੱਥੋਂ ਇਹਦੇ ਕੱਦ ਦਾ ਆਈਡੀਆ ਲਾ ਲਿਓ, ਬਾਈ ਦਾ ਕੱਦ ਵੀ ਚੰਗਾ ਆ ਗਿਆ, ਕਿਉਂਕਿ ਕਈ ਭਰਾ ਕਹਿੰਦੇ ਨੇ ਵੀਡੀਓ 'ਚ ਹੋ ਸਕਦਾ ਵੀ ਕੱਟਾ ਥੋੜਾ ਹਨਾ ਵੱਡਾ ਛੋਟਾ ਲੱਗ ਜੇ, ਉਹ ਸਿਸਟਮ ਨਹੀਂ ਹੈਗਾ। ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ, ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਸਾਫ਼ ਆ ਗਿਆ ਹਰੇਕ ਪੱਖ ਤੋਂ। ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰ, ਛੱਡ ਦੇ ਛੱਡ ਦੇ, ਛੱਡ ਦੂੰਗਾ। ਤੇ ਇੱਥੋਂ ਮਾਰ ਦੀ ਗਹਿਰੀ ਫੇਸ ਤੇ ਕੈਮਰਾ ਮਾਰਦੀ, ਬਾਡੀ ਦੀ ਬਣਤਰ ਤੇ। ਤੇ ਰੇਟ ਇਹਦਾ ਜਾਇਜ਼ ਹੀ ਹੋਊਗਾ ਫਿਰ ਆ, ਬਾਹਲਾ ਤਾਂ ਨਹੀਂ ਹੁੰਦਾ ਪੰਜ ਪੰਜ ਚਾਰ ਲੱਖ ਵਾਲਾ ਕੰਮ।
ਹਾਂ, ਰੇਟ ਜਾਇਜ਼ ਬਈ। ਨਾ ਨਾ, ਜਾਇਜ਼ ਕਰਾਂਗੇ ਬਈ ਜਮਾ। ਨਾ ਨਾ ਬਈ।
ਠੀਕ ਹੈ ਗੱਲ ਆ।
ਹੂੰ।
ਬਾਈ ਕਹਿੰਦਾ ਬਾਹਲਾ ਨਹੀਂ, ਪੰਜ ਚਾਰ ਲੱਖ ਵਾਲਾ ਸਿਸਟਮ ਨਹੀਂ ਹੁੰਦਾ, ਰੇਟ ਆ ਜਿਹੜਾ ਰੇਟ ਜਾਇਜ਼ ਜਿਹਾ ਰਹੂਗਾ। ਤੇ ਮਾਦਰ ਦਾ ਰਿਕਾਰਡ ਵੀ ਦੱਸਤਾ, ਦੂਜੇ ਸੂਏ ਸੋਲਾਂ ਸਤਾਰਾਂ ਕਿਲੋ ਦਾ, ਤੇ ਫਾਦਰ ਸਾਈਡ ਵੀ ਇਹਦੀ ਦੱਸਤੀ, ਲక్ష్ਮੀ ਡੈਰੀ ਫਾਰਮ ਵਾਲਿਆਂ ਦਾ ਆ ਗਿਆ ਬਾਈ ਕਹਿੰਦਾ ਸਿਕੰਦਰ ਦਾ ਆਪ।
ਹਾਂ
ਤੇ ਮੱਝਾਂ ਦੇ ਜਾਂਦਿਆਂ ਸਾਰੀ ਛੱਡਣ ਲੱਗ ਪਉਂਗੇ, ਕਿਉਂਕਿ ਠੰਡਾ ਸੁਭਾਅ ਦਾ, ਕੱਦ ਵਿੱਡ ਵੀ ਚੰਗਾ, ਲੰਬਾਈ ਵੀ ਚੰਗੀ ਆ, ਵੀ ਚੰਗੀ ਨਸਲ ਬਣਾ ਦੂਗਾ ਜਿਹੜੇ ਕਿਸੇ ਡੈਰੀ ਵਾਲੇ ਸੱਜਣ ਨੇ ਬਾਈ ਤੋਂ ਲੈ ਕੇ ਜਾਣਾ।
ਹਾਂ ਬਈ।
ਤੇ ਬਾਈ ਵੇਚਦਾ ਇੱਕ ਮਜਬੂਰੀ ਕਾਰਨ ਕਹਿ ਲਈਏ ਵੀ ਸਾਂਭ ਸੰਭਾਲ ਕਰਨਾ।
ਹਾਂ ਹਾਂ ਬਈ।
ਤੇ ਬਾਕੀ ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ ਮੈਂ, ਜਿਹੜੇ ਸੱਜਣ ਨੂੰ ਇਹ ਕੱਟਾ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ।